ਸਤਿ ਸ਼੍ਰੀ ਅਕਾਲ ਪਿਆਰੇ ਸਾਥੀਓ, ਇਸ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। GST ਦੇ ਨਵੇਂ ਸਲੈਬ ਗਵਰਨਮੈਂਟ ਆਫ ਇੰਡੀਆ ਨੇ ਜਾਰੀ ਕੀਤੇ ਨੇ। ਇਹਦੇ ਵਿੱਚ ਜਿਹੜਾ ਸਲੈਬ ਹੈ ਪੁਰਾਣਾ, ਉਹਨੂੰ ਖਤਮ ਕੀਤਾ ਗਿਆ ਹੈ ਤੇ ਕੀਮਤਾਂ ਦਾ ਜਿਹੜਾ 25% ਤੱਕ ਵਾਧਾ ਸੀ, ਉਹਨੂੰ ਘਟਾਇਆ ਗਿਆ ਹੈ। ਸੋ ਇਹਦੇ ਵਿੱਚ ਕੁਝ ਵਸਤੂਆਂ ਦੀ ਲਿਸਟ ਹੈ, ਇਹ ਮੈਂ ਨਿਊਜ਼ਪੇਪਰ ਤੋਂ ਲਿਆ ਤੁਹਾਨੂੰ ਦੱਸਣ ਬਾਰੇ। ਸੋ ਸ਼ੁਰੂ ਕਰਦੇ ਹਾਂ। ਪਹਿਲੇ ਜਿੱਦਾਂ ਪੈਕਡ ਮਸਾਲੇ ਹੈ, ਉਹਨਾਂ ਦੀ 12% GST ਸੀ, ਹੁਣ 5% ਹੈ। ਕੌਫੀ ਦੀ 5% ਹੋ ਗਈ ਹੈ। ਫੁੱਟਵੀਅਰ ਦੀ ਵੀ 5% ਹੋ ਗਈ ਹੈ। ਦਵਾਈਆਂ 5%, ਕੱਪੜੇ 5%, ਘਿਓ, ਮੱਖਣ, ਡਰਾਈ ਫਰੂਟ, ਯਾਨੀ ਇਹਨਾਂ ਦੇ ਵਿੱਚ ਕੀਮਤਾਂ 'ਚ 7% ਤੱਕ ਕਮੀ ਆਏਗੀ। ਠੀਕ ਹੈ ਜੀ, ਇਹ ਚੀਜ਼ਾਂ ਸਸਤੀਆਂ ਹੋ ਰਹੀਆਂ ਨੇ। ਇਸੇ ਤਰ੍ਹਾਂ ਸਾਡੇ ਕੋਲੋਂ AC, fridge, ਇਹ 'ਚ 10% ਗਿਰਾਵਟ ਆਈ ਹੈ। TV, cement, ਇਹਨਾਂ ਦੀਆਂ ਕੀਮਤਾਂ 10% ਜੋ ਹੈ ਘਟਣਗੀਆਂ। ਸੋ ਇਹ ਖੁਸ਼ੀ ਦੀ ਗੱਲ ਹੈ ਜੀ। ਠੀਕ ਹੈ ਜੀ, NirmalaSitharaman ਨੇ ਇਹ ਬਿਆਨ ਜਾਰੀ ਕੀਤਾ ਕਿ ਇਹਦੇ ਨਾਲ ਗਰੀਬਾਂ ਨੂੰ ਰਾਹਤ ਮਿਲੇਗੀ। ਤੋ ਹੁਣ ਜਿਹੜੀ ਹੈ ਸਲੈਬ ਹੈ GST ਦੀ, ਉਹ 5 ਤੋਂ 18% ਹੈ, 12 ਤੋਂ 28% ਖਤਮ ਹੋ ਗਈ ਹੈ। GST council ਜਿਹੜੀ ਹੈ, ਉਹਦੀ 56ਵੀਂ ਲਗਜ਼ਰੀ ਚੀਜ਼ਾਂ ਤੇ 40% ਟੈਕਸ ਨੂੰ ਵੀ ਮਨਜ਼ੂਰੀ ਦਿੱਤੀ ਹੈ, ਜਿੰਨੀਆਂ ਲਗਜ਼ਰੀ ਚੀਜ਼ਾਂ ਨੇ। 22 ਸਤੰਬਰ ਤੋਂ ਇਹ ਨਵੀਆਂ ਚੀਜ਼ਾਂ ਲਾਗੂ ਹੋਣਗੀਆਂ। ਰੋਜ਼ਾਨਾ ਵਰਤੋਂ ਦੀਆਂ ਚੀਜ਼ਾਂ ਨੂੰ ਲੈ ਕੇ ਆਟੋ ਪਾਰਟਸ ਤੱਕ ਜਿਹੜੀ ਇਹ ਚੀਜ਼ਾਂ ਸਸਤੀਆਂ ਕੀਤੀਆਂ ਗਈਆਂ ਨੇ। ਠੀਕ ਹੈ ਜੀ। GST 'ਚ ਬਦਲਾਵ ਹੋਇਆ ਜੀ, ਕੀ ਮਹਿੰਗਾ ਤੇ ਕੀ ਸਸਤਾ। ਦੁੱਧ, ਪਨੀਰ, ਮੱਖਣ, ਨਮਕੀਨ, ice cream, dry fruit, TV, AC, ਛੋਟੀਆਂ ਕਾਰਾਂ, motorcycle, three wheeler, cement, marble, tractor ਤੇ ਟਾਇਰ, ਵਾਲਾਂ ਦਾ ਤੇਲ, ਸ਼ੈਂਪੂ, ਟੈਲਕਮ ਪਾਊਡਰ, ਇਹ ਚੀਜ਼ਾਂ ਸਸਤੀਆਂ ਹੋ ਗਈਆਂ ਨੇ। ਮਹਿੰਗਾ ਹੋਇਆ ਜੀ ਪਾਨ ਮਸਾਲਾ, ਤੰਬਾਕੂ ਦੇ product, cigarette, cold drink, caffeine ਵਾਲੇ ਪਦਾਰਥ, ਲਗਜ਼ਰੀ ਚੀਜ਼ਾਂ, ਠੀਕ ਹੈ ਜੀ, ਤੇ ਪਰਸਨਲ ਜੈਟ। ਸੋ ਉਮੀਦ ਕਰਦਾ ਜੀ ਇਹ ਵੀਡੀਓ ਤੁਹਾਨੂੰ ਪਸੰਦ ਆਈ ਹੋਏਗੀ। ਸੋ ਜ਼ਿਆਦਾ ਤੋਂ ਜ਼ਿਆਦਾ ਇਹ ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਸਾਥੀਆਂ ਨੂੰ ਇਹਨਾਂ ਬਾਰੇ ਪਤਾ ਲੱਗੇ। ਅਸੀਂ ਤਾਂ ਇਸ ਹੱਕ 'ਚ ਹਾਂ ਕਿ GST ਜਿਹੜੀ ਹੈ ਇਹ ਘੱਟ ਹੋਰ ਹੋਣੀ ਚਾਹੀਦੀ ਹੈ ਜਾਂ ਬਿਲਕੁਲ ਹੀ ਨੈਗਲੀਜੀਬਲ ਹੋਣੀ ਚਾਹੀਦੀ ਹੈ, ਤਾਂ ਕਿ ਆਮ ਬੰਦੇ ਦਾ ਜੋ ਮਹਿੰਗਾਈ ਨਾਲ ਗਲਾ ਘੁੱਟਿਆ ਗਿਆ ਹੈ, ਉਹਨੂੰ ਰਾਹਤ ਮਿਲੇ। ਤਾਂ thank you very much. ਇਸ ਦੇ ਬਾਰੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਜੀ। Thank you and have a nice day.